ਫੋਕਲ ਪੁਆਇੰਟ ਥਾਣੇ ਦੀ ਪੁਲਿਸ ਨੂੰ ਕੱਲ੍ਹ ਇੱਕ ਬੜੀ ਵੱਡੀ ਵੱਡੀ ਪ੍ਰਾਪਤੀ ਹੋਈ ਹੈ, ਜਦੋਂ ਇਹਨਾਂ ਨੇ ਇੱਕ ਏ ਟੀ ਐਮ ਦੇ ਵਿੱਚ ਮਾਸੂਮ ਬੰਦਿਆਂ ਨੂੰ ਠੱਗ ਕੇ ਉਹਨਾਂ ਦੇ ਏ ਟੀ ਐਮ ਕਾਰਡ ਉਹਨਾਂ ਤੋਂ ਲੈ ਕੇ, ਉਹਨਾਂ ਨੂੰ ਐਕਸਚੇਂਜ ਕਰਕੇ ਪੈਸੇ ਕਢਵਾਉਣ ਵਾਲਾ ਇੱਕ ਬੰਦਾ ਰਾਜਿੰਦਰ ਕੁਮਾਰ ਉਰਫ ਰਾਜੂ ਬਾਬਾ, ਇਹਨੂੰ ਫੜਿਆ। ਇਹਦੇ ਕੋਲੋਂ ਸਾਨੂੰ ਚੌਂਤੀ ਏ ਟੀ ਐਮ ਕਾਰਡ ਤੇ ਨਾਲ ਸੋਲਾਂ ਹਜ਼ਾਰ ਕੈਸ਼ ਦੀ ਬਰਾਮਦਗੀ ਹੋਈ ਹੈ। ਇਹ ਕੀ ਕਰਦਾ ਸੀ? ਜੋ ਵੀ ਏ ਟੀ ਐਮ ਵਿੱਚ ਜਾਂਦੇ ਸੀ, ਜੋ ਪੈਸੇ ਆਪ ਨਹੀਂ ਕਢਾ ਪਾਉਂਦੇ ਸੀ, ਉਹਨਾਂ ਤੋਂ ਉਹਨਾਂ ਨੂੰ ਕਹਿੰਦੇ ਸੀ ਅਸੀਂ ਤੁਹਾਡੀ ਮਦਦ ਕਰਦੇ ਨੇ। ਫਿਰ ਉਹਨਾਂ ਦਾ ਪਿੰਨ ਜਾਣ ਕੇ, ਜਦੋਂ ਉਹਨੂੰ ਇਹਨੂੰ ਪਿੰਨ ਪਤਾ ਲੱਗ ਜਾਂਦਾ ਸੀ, ਉਹਨਾਂ ਨੂੰ ਇੱਕ ਦੂਜੇ ਸੇਮ ਬੈਂਕ ਦਾ ਏ ਟੀ ਐਮ ਦੇ ਕੇ ਏ ਟੀ ਐਮ ਕਾਰਡ ਐਕਸਚੇਂਜ ਕਰ ਲੈਂਦੇ ਸੀ। ਫਿਰ ਬਾਅਦ 'ਚ ਇਸੀ ਏ ਟੀ ਐਮ ਤੋਂ, ਸਿੰਸ ਇਹਨੂੰ ਪਿੰਨ ਪਤਾ ਸੀ, ਉਹ 'ਚੋਂ ਪੈਸੇ ਨਿਕਾਲ ਕੇ ਉਹਨਾਂ ਨੂੰ ਠੱਗ ਲੈਂਦਾ ਸੀ। ਇਹਦੇ 'ਤੇ ਇਹਦੇ ਅਗੇਂਸਟ ਆਲਰੇਡੀ ਚਾਰ ਮੁਕੱਦਮੇ ਆਲਰੇਡੀ ਦਰਜ ਨੇ। ਇਹਦੀ ਪੁੱਛਗਿੱਛ ਚੱਲਦੀ ਪਈ ਹੈ। ਇਹਨਾਂ ਦੇ ਨਾਲ ਦੇ ਜਿੰਨੇ ਔਰ ਬੰਦੇ ਨੇ ਜੋ ਇੱਦਾਂ ਦਾ ਮੋਡਸ ਆਪਰੈਂਡੀ ਰੱਖਦੇ ਹੈ, ਉਹਨਾਂ ਨੂੰ ਅਸੀਂ ਜੋ ਹੈ ਜਲਦ ਤੋਂ ਜਲਦ ਫੜ ਕੇ ਉਹਨਾਂ 'ਤੇ ਵੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕਿੰਨੇ ਵਾਰ ਤੋਂ ਮੰਨਿਆ ਇਹਨਾਂ ਕੋਲ?
ਇਹਦੇ ਕੋਲ ਚੌਂਤੀ ਕਾਰਡ ਤੁਹਾਨੂੰ ਮਿਲ ਹੀ ਗਏ ਤੇ ਇੰਨੀ ਵਾਰਦਾਤਾਂ ਤੋਂ ਇਹ ਮੰਨਦਾ ਹੀ ਹੈ। ਤੇ ਬਾਕੀ ਇਹ ਹੈ ਕਿ ਇਹ ਏ ਟੀ ਐਮ ਕਾਰਡ ਜੋ ਹੈ, ਕਹਿੰਦਾ ਅਸੀਂ ਚੋਰਾਂ ਤੋਂ ਲੈਂਦੇ ਸੀ, ਤੇ ਜਿਨ੍ਹਾਂ ਤੋਂ ਇਹ ਏ ਟੀ ਐਮ ਕਾਰਡ ਲੈ ਕੇ ਆਉਂਦਾ ਸੀ, ਉਹਨਾਂ ਨੂੰ ਵੀ ਜਲਦ ਤੋਂ ਜਲਦ ਰਾਊਂਡ ਅਪ ਕੀਤਾ ਜਾਏਗਾ, ਉਹਨਾਂ ਦੀ ਕਾਰਵਾਈ ਕੀਤੀ ਜਾਏਗੀ।
ਸਰ, ਪੁਲਿਸ ਲੋਕ ਵੀ ਸਾਹਮਣੇ ਆਏ ਨੇ ਜਿਹਨਾਂ ਜਿਹਨਾਂ
ਨਹੀਂ, ਹਲੇ ਤੋਂ ਸਾਡੇ ਕੋਲ ਜਿੱਥੋਂ ਕੰਪਲੇਂਟ ਆਈ ਸੀ, ਉਹਨਾਂ ਦੇ ਬੇਸਿਸ 'ਤੇ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਹੈ ਤੇ ਤਫਤੀਸ਼ ਇਹਦੀ ਜਾਰੀ ਹੈ। ਤੇ ਤਫਤੀਸ਼ ਦੇ ਬੇਸਿਸ 'ਤੇ ਜਿੰਨੇ ਬੰਦੇ ਸਾਨੂੰ ਔਰ ਸਾਹਮਣੇ ਆਉਂਦੇ, ਅਕੋਰਡਿੰਗਲੀ ਉਹਨਾਂ ਦੇ ਬਿਆਨ ਲਿਖ ਕੇ ਤੇ ਔਰ ਕਾਰਵਾਈ ਕੀਤੀ ਜਾਏਗੀ।
ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਇਹਦੇ 'ਤੇ ਚਾਰ ਮੁਕੱਦਮੇ ਦਰਜ ਨੇ ਇਸੀ ਇਸੀ ਮੈਟਰ ਦੇ ਵਿੱਚ।
ਇਸੇ ਇਸ ਸਰ, इसमें पंद्रह ਜਿਹੜੇ ਉਹ ਆਪ ਵਾਰਦਾਤਾਂ
ਇੱਥੇ ਤੇ ਇੱਥੇ ਤੇ ਯਾਦ ਹੈ ਵੀ ਜਿੱਥੇ ਜਿੱਥੇ ਜਗ੍ਹਾ ਨੂੰ ਯਾਦ ਹੈ ਓਰੀਜਨਲ।
ਜਿੱਥੇ ਇਹਨਾਂ ਨੂੰ ਯਾਦ ਹੈ, ਉਨੀ ਇਹ ਇੰਨੀ ਵਾਰਦਾਤਾਂ ਹੈਗੀਆਂ ਤੇ ਬਾਕੀ ਇਹਨਾਂ ਨੂੰ ਅਭੀ ਪੁੱਛਗਿੱਛ ਜਾਰੀ ਹੈ, ਇਹਨੇ ਔਰ ਸਾਨੂੰ ਦੱਸਣਾ।
ਸਰ, ਇਹ ਬੈਕਗ੍ਰਾਉਂਡ ਕਿੱਥੇ ਕਿੱਥੇ ਦਾ ਰਹਿਣ ਵਾਲਾ?
ਇਹ ਵੈਸੇ ਤਾਂ ਇੱਥੇ ਰਹਿੰਦਾ ਹੈ ਡਾਬੇ ਥਾਣੇ ਦੇ ਏਰੀਆ ਵਿੱਚ, ਬਟ ਪਿੱਛੇ ਯੂਪੀ ਦਾ ਰਹਿੰਦਾ। ਇਹਦੇ 'ਤੇ ਜੋ ਪਹਿਲਾ ਮੁਕੱਦਮਾ ਦਰਜ ਹੋਇਆ ਸੀ, ਇੱਕ ਇਹ ਹੋਇਆ ਸੀ ਦੋ ਹਜ਼ਾਰ ਦਸ ਦੇ ਵਿੱਚ, ਤੇ ਉਸ ਟਾਈਮ ਤੋਂ ਇਹਦਾ ਚੱਲ ਰਿਹਾ ਤੇ ਇਹਦੇ ਜੋ ਜਗ੍ਹਾ ਇਹ ਵੱਖਰੀ ਵੱਖਰੀ ਬਦਲਦਾ ਰਹਿੰਦਾ ਤਾਂ ਕਿ ਇਹ ਪੁਲਿਸ ਦੇ ਰਡਾਰ 'ਤੇ ਨਾ ਆਉਣ। ਤੇ ਇਹਦੇ ਜੋ ਠੱਗੀਆਂ ਵੀ ਹੈਗੀਆਂ, ਇਹ ਕਦੇ ਕਿਸੇ ਦੇ ਚਾਰ ਹਜ਼ਾਰ ਪੰਜ ਹਜ਼ਾਰ ਰੁਪਏ ਕਰਾਉਂਦਾ ਹੈ ਤੇ ਇਹ ਇਹਦਾ ਮੋਡਸ ਆਪਰੈਂਡੀ ਹੈਗਾ ਤਾਂ ਕਿ ਅੰਡਰ ਦੇ ਰਡਾਰ ਰਹਿ ਸਕੇ ਤੇ ਆਪਣਾ ਕੰਮ ਜਾਰੀ ਰੱਖੇ।
ਤੇ ਸਰ, ਇਸ ਦਾ ਜਿਹੜਾ ਮਕਸਦ ਇਹ ਇੱਦਾਂ ਦੀ ਠੱਗੀਆਂ ਪੂਰੀ ਕਰਨ ਦਾ ਕਾਰਨ ਕੀ ਹੈ? ਨਸ਼ਾ ਕੀ ਹੈ?
ਈਜ਼ੀ ਮਨੀ, ਈਜ਼ੀ ਮਨੀ ਸੀਗਾ। ਈਜ਼ੀ ਮਨੀ ਦੇ ਨਾਲ ਇਹਨਾਂ ਦਾ ਜੋ ਲਾਈਫ ਸਟਾਈਲ ਹੈ ਉਹ ਕਰੀ ਜਾਂਦਾ ਹੈ, ਉਹ ਏਜੰਡਾ ਸੀ।